ਹਿੰਦੂ ਕਿਉਂ ਮਜਬੂਰ ਸਨ ਆਪਣੀਆਂ ਲੜਕੀਆਂ ਦੇ ਮੁਗਲਾਂ ਨਾਲ ਨਿਕਾਹ ਕਰਨ ਨੂੰ? ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਵਕਤ ਦੀ ਹਕੂਮਤ ਨੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਨੂੰ ਦਿੱਲੀ ਚਾਂਦਨੀ ਚੌਂਕ ਵਿੱਚ ਆਮ ਦੁਨੀਆ ਨੂੰ ਵਿਖਾ ਕੇ ਸ਼ਹੀਦ ਕਰ ਦਿੱਤਾ, ਤਾਂ ਕਿ ਲੋਕਾਂ ਦੇ ਦਿਲਾਂ 'ਤੇ ਡਰ ਪੈਦਾ ਹੋ ਜਾਏ ਕਿ ਕੋਈ ਵੀ ਆਦਮੀ ਰਾਜ ਦੇ ਖਿਲਾਫ ਆਵਾਜ਼ ਨਾ ਚੁੱਕੇ ਅਤੇ ਸਨਾਤਨ ਧਰਮ ਦਾ ਪ੍ਰਚਾਰ ਰੁਕ ਜਾਏ ਅਤੇ ਇਸ ਦੇ ਕਾਰਨ ਆਮ ਜਨਤਾ ਇਸਲਾਮ ਕਬੂਲ ਕਰ ਲੈਣ। ਪਰ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਪਿੱਛੇ ਆਪ ਜੀ ਦੇ ਸੁਪੁੱਤਰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਗੁਰਗੱਦੀ ਦੇ ਤਖਤ 'ਤੇ ਬੈਠੇ ਕਰੀਬਨ 9-10 ਸਾਲ ਦੀ ਉਮਰ ਵਿੱਚ, ਤੇ ਇਹ ਸਮਾਂ ਬਚਪਨ ਦਾ, ਖਾਣ ਪੀਣ ਦਾ ਤੇ ਖੇਡਣ ਦਾ ਹੁੰਦਾ ਹੈ। ਪਰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਸਿਰ 'ਤੇ ਇਸ ਵੇਲੇ ਹੀ ਦੇਸ਼ ਦੇ ਉਧਾਰ ਕਰਨ ਦਾ ਭਾਰ ਆ ਪਿਆ ਸੀ। ਔਰੰਗਜ਼ੇਬ ਤੇ ਬਹਾਦਰ ਸ਼ਾਹ ਦੇ ਘਰ ਇੱਕ ਇੱਕ ਦੋ ਦੋ ਬੇਗਮਾਂ ਹਿੰਦੂ ਰਾਜਿਆਂ ਦੀਆਂ ਲੜਕੀਆਂ ਸਨ ਅਤੇ ਫੇਰ ਆਪ ਜੀ ਦੇ ਕੰਨਾਂ ਵਿੱਚ ਇੱਕ ਆਵਾਜ਼ ਆਈ ਹੈ ਕਿ ਅੱਜ ਕਿਰਪਾਲ ਚੰਦ ਕਟੋਰੀਏ ਨੇ 101 ਹਿੰਦੂ ਲੜਕੀਆਂ ਖੂਬਸੂਰਤ ਪਹਾੜੀ ਇਲਾਕੇ ਵਿੱਚੋਂ ਇਕੱਠੀਆਂ ਕਰਕੇ ਔਰੰਗਜ਼ੇਬ ਨੂੰ ਭੇਟਾ ਕੀਤੀਆਂ ਨੇ। ਅਤੇ ਔਰੰਗਜ਼ੇਬ ਨੇ ਪੁੱਛਿਆ ਕਿ ਮੈਂ ਇਹਨਾਂ ਨੂੰ ਕੀ ਕਰਾਂ, ਤਾਂ ਕਿਰਪਾਲ ਚੰਦ ਦਾ ਜਵਾਬ ਸੀ ਕਿ ਸਰਕਾਰ ਸਾਹਿਬ ਆਲਮ, ਕੁਛ ਦਿਨ ਰੱਖ ਕੇ ਵਾਪਸ ਕਰ ਦੇਣੀਆਂ। ਇਹ ਸੀ ਆਵਾਜ਼ ਜੋ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਕੰਨਾਂ ਤੱਕ ਪੁੱਜ ਗਈ ਹੈ। ਇਸ ਨੂੰ ਸੁਣ ਕੇ ਆਪ ਜੀ ਦੇ ਦਿਲ 'ਤੇ ਡਾਢੀ ਸੱਟ ਵੱਜੀ ਤੇ ਪਿਛਲੇ ਇਤਿਹਾਸ ਵੱਲੇ ਨਿਗਾਹ ਮਾਰੀ ਕਿ ਕਦੇ ਤਾਂ ਭਾਰਤ ਦੇਸ਼ ਵਸਣ ਵਾਲੇ ਇਸ ਤਰ੍ਹਾਂ ਦੇ ਸਨ ਕਿ ਰਾਵਣ ਸੀਤਾ ਜੀ ਨੂੰ ਜੰਗਲ ਵਿੱਚੋਂ ਚੁਰਾ ਕੇ ਲੈ ਜਾਂਦਾ ਹੈ ਅਤੇ ਮਹਾਰਾਜ ਰਾਮਚੰਦ ਜੀ ਨੀਤੀ ਨਾਲ ਭੀਲਨੀ, ਜੋ ਕਿ ਭੀਲ ਕੌਮ ਦੇ ਜਥੇਦਾਰਨੀ ਸੀ, ਉਸ ਦੇ ਥੁੱਕ ਦੇ ਭਿੱਜੇ ਹੋਏ ਬੇਰ ਖਾ ਕੇ ਉਸ ਦੀ ਸਾਰੀ ਕੌਮ ਭੀਲਾਂ ਦੀ ਨਾਲ ਮੇਲ ਲਈ ਤੇ ਇਹ ਸਰੋਤ ਸੁਗਰੀਵ ਨੂੰ ਪੁੱਜ ਗਈ ਤੇ ਉਹ ਵੀ ਮਹਾਰਾਜ ਰਾਮਚੰਦਰ ਜੀ ਨਾਲ ਆ ਮਿਲਿਆ ਤੇ ਉਸ ਸੁਗਰੀਵ ਨਾਲ ਮਿਲ ਕੇ ਰਾਮਚੰਦ ਜੀ ਨੇ ਬਾਲੀ ਨੂੰ ਮਾਰਿਆ। ਅਤੇ ਸੈਨਾ ਸਾਰੀ ਨਾਲ ਲੈ ਕੇ ਬਾਲੀ, ਸੁਗਰੀਵ ਤੇ ਭੀਲਨੀ ਦੀ ਰਾਵਣ 'ਤੇ ਚੜ੍ਹਾਈ ਕੀਤੀ ਅਤੇ ਉਸ ਨੂੰ ਮਾਰ ਕੇ ਸੀਤਾ ਜੀ ਨੂੰ ਵਾਪਸ ਲਿਆਂਦਾ। ਫਿਰ ਦੁਆਪਰ ਦੇ ਵਕਤ ਦਰੋਪਦੀ ਦੇ ਚੀਰ ਹਰਨ ਲੱਗਾ ਤਾਂ ਦੁਰਯੋਧਨ, ਤਾਂ ਪਾਂਡਵਾਂ ਨੇ ਜਾ ਕੇ ਜੰਗਲ ਵਿੱਚ ਸ਼ਿਵਜੀ ਤੇ ਇੰਦਰ ਦੀ ਅਰਾਧਨਾ ਕਰਕੇ ਰਜਾਇਵਾਨ ਕੀਤਾ ਤੇ ਉਹਨਾਂ ਤੋਂ ਵਰ ਪ੍ਰਾਪਤ ਕਰਕੇ ਤੀਰ ਤੇ ਧਨੁਖ ਲੈ ਕੇ ਕੈਰੋ ਵੰਸ਼ ਦਾ ਨਾਸ਼ ਕੀਤਾ ਤੇ ਪਤਨੀ ਦਾ ਬਦਲਾ ਲਿਆ। ਪਰ ਅੱਜ ਇਸ ਦੇ ਵਸਣ ਵਾਲੇ ਲੜਕੀਆਂ ਭੇਟਾਂ ਕਰਕੇ ਫਿਰ ਕਹਿੰਦੇ ਨੇ ਕਿ ਕੁਝ ਦਿਨ ਰੱਖ ਕੇ ਵਾਪਸ ਕਰ ਦੇਣੀਆਂ। ਕਿੱਥੋਂ ਤੱਕ ਭਾਰਤ ਵਾਸੀ ਆਪਣੀ ਗੈਰਤ ਨੂੰ ਗਵਾ ਚੁੱਕੇ ਨੇ। ਸੇ ਇਸ ਵਕਤ ਤਿੰਨ ਜਗ੍ਹਾ ਪਰ ਕਾਨਫਰੰਸਾਂ ਹੋ ਰਹੀਆਂ ਸਨ। ਇੱਕ ਸੀ ਕੋਟੇ ਬੂੰਦੀ ਵਿੱਚ ਵੈਸਾਂ ਦੀ। ਇਸ ਜਗ੍ਹਾ ਪਰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਚਿੱਠੀ ਭੇਜੀ ਕਿ ਦੇਸ਼ ਦੀ ਇਹ ਹਾਲਾਤ ਹੈ, ਆਓ ਰਲ ਕੇ ਇਸ ਦਾ ਕੋਈ ਸੋਚੀਏ ਤੇ ਜਿਸ ਤਰ੍ਹਾਂ ਇਹ ਅੱਤਿਆਚਾਰ ਹੋਣੇ ਰੁਕ ਜਾਣ। ਸੋ ਇਹ ਚਿੱਠੀ ਪੜ੍ਹ ਕੇ ਇਹਨਾਂ ਵੈਸ਼ਾਂ ਨੇ ਲਿਖ ਭੇਜਿਆ ਕਿ ਮਹਾਰਾਜ ਨਮਸਕਾਰ ਹੋਵੇ, ਸੋ ਇਸ ਦਾ ਹੱਲ ਇਹੋ ਹੋ ਸਕਦਾ ਹੈ ਕਿ ਹਕੂਮਤ ਨਾਲ ਮੱਥਾ ਲਾਇਆ ਜਾਏ, ਪਰ ਇਹ ਸਾਡਾ ਕੰਮ ਨਹੀਂ ਹੈ। ਅਸਾਂ ਤਾਂ ਵਪਾਰ ਕਰਨਾ ਹੈ, ਮੁਸਲਮਾਨਾਂ ਨਾਲ ਹੀ ਮਿਲ ਕੇ ਕਰ ਲਵਾਂਗੇ, ਸਾਨੂੰ ਕੋਈ ਘਾਟਾ ਨਹੀਂ ਪੈਂਦਾ, ਸਗੋਂ ਜ਼ਿਆਦਾ ਹੀ ਕਮਾਵਾਂਗੇ। ਅਤੇ ਦੂਸਰੀ ਕਾਨਫਰੰਸ ਸੀ ਗੁਹਾਟੀ ਵਿੱਚ ਬ੍ਰਾਹਮਣਾਂ ਦੀ। ਜਦੋਂ ਇੱਥੇ ਚਿੱਠੀ ਪੁੱਜੀ ਤਾਂ ਇਹਨਾਂ ਲਿਖ ਭੇਜਿਆ, ਮਹਾਰਾਜ ਰਾਮ ਰਾਮ ਕਹੋ, ਸਾਡਾ ਕੰਮ ਲੜਨ ਦਾ ਨਹੀਂ ਹੈ, ਅਸੀਂ ਤਾਂ ਪੂਜਾ ਪਾਠ, ਦਾਨ ਦੇਣਾ ਅਤੇ ਲੈਣਾ, ਇਸ਼ਨਾਨ ਕਰਨਾ ਅਤੇ ਕਰਾਉਣਾ ਇਤਿਆਦਿਕ ਜੋ ਬ੍ਰਾਹਮਣਾਂ ਦੇ ਕੰਮ ਨੇ ਇਹ ਹੀ ਕਰਾਂਗੇ, ਲੜਨਾ ਸਾਡਾ ਕੰਮ ਨਹੀਂ ਹੈ। ਤੀਸਰੀ ਕਾਨਫਰੰਸ ਸੀ ਪੀਲੀਭੀਤ ਦੇ ਕੋਲ ਪਿੰਡ ਸ਼ੰਭੂ ਵਿੱਚ ਸ਼ੂਦਰਾਂ ਦੀ। ਜਿਸ ਵਕਤ ਇੱਥੇ ਚਿੱਠੀ ਪੁੱਜੀ ਤਾਂ ਇਹ ਪੜ੍ਹ ਕੇ ਰਾਮ ਰਾਮ ਹਰੇ ਹਰੇ, ਹੇ ਗੰਗਾ ਮਈਆ, ਇਹ ਕੀ ਲਿਖਿਆ ਜੇ? ਅਸੀਂ ਲੋਕ ਇਸ ਬਾਰੇ ਕੀ ਕਰ ਸਕਦੇ ਹਾਂ? ਨਾ ਤਾਂ ਸਾਡੇ ਕੋਲ ਵਿੱਦਿਆ ਹੈ, ਨਾ ਆਦਮੀ ਹੀ ਹਨ ਅਤੇ ਨਾ ਹੀ ਪੈਸਾ ਹੈ। ਅਸੀਂ ਗਰੀਬ ਕਿਸ ਤਰ੍ਹਾਂ ਇਸ ਬਾਰੇ ਕੁਝ ਸੋਚ ਸਕਦੇ ਹਾਂ? ਇਹ ਕੁਝ ਸੋਚ ਕੇ ਜਵਾਬ ਭੇਜਿਆ, ਮਹਾਰਾਜ ਸਾਡਾ ਕੰਮ ਇਹ ਗੱਲਾਂ ਸੋਚਣ ਦਾ ਤੇ ਨਾ ਹੀ ਲੜਨ ਦਾ ਹੈ। ਅਸੀਂ ਤਾਂ ਤਿੰਨਾਂ ਹੀ ਵਰਨਾਂ ਦੀ ਸੇਵਾ ਕਰਦੇ ਆਏ ਹਾਂ ਤੇ ਕਰਦੇ ਰਹਾਂਗੇ। ਇਸ ਬਾਰੇ ਆਪ ਹੀ ਜੋ ਸੋਚ ਸਕਦੇ ਹੋ ਉਹ ਕਰੋ। ਬਸ ਤਿੰਨਾਂ ਪਾਸਿਆਂ ਤੋਂ ਜਦੋਂ ਇਹ ਜਵਾਬ ਆ ਗਿਆ ਤਾਂ ਹੁਣ ਇੱਕੇ ਹਿੱਸਾ ਛੱਤਰੀਆਂ ਦਾ ਰਹਿ ਗਿਆ ਸੀ ਤੇ ਛੱਤਰੀ ਪੁੱਤਰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਡੋਲਿਆਂ ਵਿੱਚ ਖੂਨ ਉਬਲਿਆ ਤੇ ਡੋਲੇ ਫੜਕੇ ਤੇ ਅੱਖਾਂ ਵਿੱਚ ਵੀਰ ਰਸ ਨੇ ਆ ਕੇ ਡੇਰਾ ਲਾਇਆ ਅਤੇ ਇਹ ਪ੍ਰੋਗਰਾਮ ਸ਼ੁਰੂ ਕਰ ਦਿੱਤਾ ਕਿ ਐਸੀ ਹਕੂਮਤ ਨਹੀਂ ਰਹਿਣ ਦੇਣੀ। ਸੋ ਇਹਨਾਂ ਵਰਨਾਂ ਵਿੱਚ ਇੱਥੇ ਹੀ ਵੱਸ ਨਹੀਂ ਹੈ ਤੇ ਇਹਨਾਂ ਦੋਹਾਂ ਤਿੰਨਾਂ ਹਿੰਦੂ ਰਾਜਿਆਂ ਨੇ ਵੀ ਸਾਕ ਮੁਸਲਮਾਨਾਂ ਨੂੰ ਦਿੱਤੇ ਹੋਣ, ਬਲਕਿ ਉਸ ਵੇਲੇ ਆਮ ਹਿੰਦੂ ਰਾਜਪੂਤ ਮੁਸਲਮਾਨਾਂ ਨੂੰ ਸਾਕ ਦਿੰਦੇ ਸੀ ਤੇ ਲੈਂਦੇ ਕੋਈ ਨਹੀਂ ਸੀ ਅਤੇ ਆਮ ਹਿੰਦੂ ਨਾਮ ਵੀ ਮੁਸਲਮਾਨਾਂ ਵਾਲੇ ਹੀ ਰੱਖਣ ਲੱਗ ਪਏ ਸਨ ਤੇ ਇਹਨਾਂ ਗੱਲਾਂ ਦਾ ਜ਼ਿਕਰ ਸਵਾਮੀ ਦਇਆਨੰਦ ਦੇ ਜੀਵਨ ਵਿੱਚ ਆਇਆ ਹੈ। ਸੋ ਇਹ ਹਾਲਾਤ ਹਿੰਦੂਆਂ ਦੀ ਹੋ ਗਈ ਸੀ।
ਭਾਰਤ ਦੀ ਹਾਲਾਤ ਹੋ ਰਹੀ ਸੀ ਤੇ ਸਾਰੇ ਦੇਸ਼ ਵਿੱਚ ਮੁਸਲਮਾਨਾਂ ਦੀ ਹਕੂਮਤ ਦਾ ਇਸ ਤਰ੍ਹਾਂ ਦਾ ਤੇਜ ਪ੍ਰਕਾਸ਼ ਸੀ ਕਿ ਜਿਸ ਤਰ੍ਹਾਂ ਕਿ ਜੇਠ ਹਾੜ੍ਹ ਦੇ ਦਿਨਾਂ ਵਿੱਚ ਸੂਰਜ ਦੀ ਤੇਜ਼ੀ ਹੁੰਦੀ ਹੈ। ਐਸੇ ਸਮੇਂ ਵਿੱਚ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਹਕੂਮਤ ਤੋਂ ਧਰਮ ਅਤੇ ਗਰੀਬਾਂ ਦੇ ਬਚਾਉਣ ਦਾ ਰਾਹ ਸੋਚ ਰਹੇ ਸਨ। ਵਾਹ ਵਾਹ ਸਤਿਗੁਰੂ ਜੀ, ਤੇਰਾ ਕਿੰਨਾ ਦਿਲ ਹੋਵੇਗਾ, ਕਿੱਡਾ ਵੱਡਾ ਭਰੋਸਾ ਹੈ ਵਾਹਿਗੁਰੂ 'ਤੇ ਅਤੇ ਕਿੰਨੀ ਨੀਤੀ ਹੋਵੇਗੀ ਇਸ ਕੰਮ ਦੇ ਸੋਚਣ ਬਾਰੇ। ਆਦਮੀ ਦੀ ਅਕਲ ਤਾਂ ਕੰਮ ਨਹੀਂ ਕਰ ਸਕਦੀ, ਤੇਰੀਆਂ ਤੂੰ ਹੀ ਜਾਣ ਸਕਦਾ ਹੈ। ਜਦੋਂ ਅਸੀਂ ਇਸ ਵਕਤ ਸੋਚਦੇ ਹਾਂ ਕਿ ਗਾਂਧੀ ਜੈਸੇ ਦੇਸ਼ ਦੇ ਲੀਡਰਾਂ ਨੂੰ ਬਿਰਲੇ ਸੇਠ ਜੈਸਿਆਂ ਸ਼ਾਹੂਕਾਰਾਂ ਨੇ ਕੋਰੇ ਚੈੱਕਾਂ 'ਤੇ ਦਸਤਖਤ ਕਰ ਦਿੱਤੇ ਸਨ ਕਿ ਤਾਂ ਕਿ ਮਹਾਤਮਾ ਜੀ ਜਿੰਨਾ ਚਾਹੁਣ ਪੈਸਾ ਖਰਚ ਕਰ ਲੈਣ। ਤੇ ਇੱਕ ਵਾਰ ਕਿਸੇ ਨੇ ਗਾਂਧੀ ਕੋਲੋਂ ਪੁੱਛਿਆ ਕਿ ਤੂੰ ਹੋਰਨਾਂ ਬਾਰੇ ਆਵਾਜ਼ ਉਠਾਉਂਦਾ ਹੈ, ਪਰ ਜੋ ਬਲੈਕ ਕਰਦੇ ਤੇ ਚਿੱਟੇ ਵਾਲੇ ਨੇ ਇਹਨਾਂ ਬਾਰੇ ਕਿਉਂ ਚੁੱਪ ਹੈ, ਇਹਨਾਂ ਨੂੰ ਕੁਝ ਨਹੀਂ ਕਹਿੰਦੇ? ਤਾਂ ਗਾਂਧੀ ਨੇ ਕਿਹਾ, ਉਸ ਦਾ ਜਵਾਬ ਸੀ ਕਿ ਜੇਕਰ ਮੈਂ ਇਹਨਾਂ ਬਾਰੇ ਆਵਾਜ਼ ਕੱਢਾਂ ਤਾਂ ਮੈਨੂੰ ਪੈਸਾ ਨਹੀਂ ਮਿਲੇਗਾ ਤੇ ਮੇਰਾ ਕੰਮ ਨਹੀਂ ਚੱਲੇਗਾ, ਇਸ ਬਾਰੇ ਮੈਂ ਕੁਝ ਨਹੀਂ ਕਹਿ ਸਕਦਾ। ਸੋ ਗਾਂਧੀ ਜੀ ਤਾਂ ਪੈਸਿਆਂ ਵਾਲਿਆਂ ਦਾ ਆਸਰਾ ਲੈਂਦੇ ਨੇ ਤੇ ਅੱਜ ਇੰਨਾ ਸਮਾਨ ਕੋਲ ਹੁੰਦਿਆਂ ਹੋਇਆਂ ਦੇਸ਼ ਦੇ ਨੇਤਾ ਪੰਡਤ ਨਹਿਰੂ ਨੂੰ ਕਹਿੰਦੇ ਨੇ ਰਾਤ ਸੋਚ ਦੇ ਕਾਰਨ ਨੀਂਦ ਨਹੀਂ ਪੈਂਦੀ ਹੈ ਤੇ ਰੋਟੀ ਪਾਣੀ ਦਾ ਵਕਤ ਨਹੀਂ ਮਿਲਦਾ। ਪਰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪਾਸ ਕੋਈ ਦੇਸ਼ ਦੀ ਹਕੂਮਤ ਨਹੀਂ ਸੀ ਅਤੇ ਨਾ ਹੀ ਕਿਸੇ ਪੈਸੇ ਵਾਲਿਆਂ ਦਾ ਆਪ ਜੀ ਨੂੰ ਆਸਰਾ ਸੀ। ਸਿਰਫ ਇੱਕ ਵਾਹਿਗੁਰੂ 'ਤੇ ਭਰੋਸੇ ਤੇ ਉਸ ਦੇ ਆਸਰੇ ਹੀ ਦੇਸ਼ ਦੇ ਉਧਾਰ ਬਾਰੇ ਸੋਚਦੇ ਨੇ ਕਿ ਕਿਸੇ ਤਰ੍ਹਾਂ ਇਸ ਦਾ ਭਲਾ ਹੋ ਜਾਏ ਤੇ ਧਰਮ ਤੇ ਗਰੀਬਾਂ ਦੀ ਰੱਖਿਆ ਕਰ ਸਕਾਂ। ਸੋ ਮੁਸਲਮਾਨਾਂ ਦੇ ਇਹਨਾਂ ਦੁੱਖਾਂ ਤੋਂ ਹਿੰਦੂਆਂ ਨੂੰ ਛੁਡਾਉਣ ਵਾਸਤੇ ਆਪ ਨੇ ਜਗ੍ਹਾ ਪਰ ਜਗ੍ਹਾ ਸ੍ਰੀ ਗੁਰੂ ਨਾਨਕ ਨਾਮ ਲੇਵਾ ਸਿੱਖਾਂ ਨੂੰ ਚਿੱਠੀਆਂ ਭੇਜ ਕੇ ਸੱਦ ਲਿਆ ਅਤੇ ਇਸ ਗੱਲ ਦੇ ਬਾਰੇ ਕੋਈ ਪੱਕਾ ਤੇ ਸਦਾ ਰਹਿਣ ਵਾਲਾ ਪ੍ਰੋਗਰਾਮ ਸੋਚਣ ਲੱਗੇ, ਕਿਉਂਕਿ ਆਪ ਆਏ ਹੀ ਇਸੇ ਵਾਸਤੇ ਸਨ ਜਿਸ ਦੇ ਬਾਰੇ ਆਪ ਜੀ ਨੇ ਆਪ ਬਿਆਨ ਕੀਤਾ ਹੈ। ਯੇਹੀ ਕਾਜ ਧਰਾ ਹਮ ਜਨਮੰ, ਸਮਝ ਲਿਓ ਸਾਧੂ ਸਭ ਮਨਮੰ। ਧਰਮ ਚਲਾਵਨ ਸੰਤ ਉਬਾਰਨ, ਦੁਸ਼ਟ ਸਭਨ ਕੋ ਮੂਲ ਉਪਾਰਨ। ਬਚਿੱਤਰ ਨਾਟਕ ਵਿੱਚ ਆਪ ਜੀ ਨੇ ਇਹ ਉਚਾਰਨ ਕੀਤਾ ਸੀ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਕਿ ਮੈਂ ਧਰਮ ਦੀ ਰੱਖਿਆ ਕਰਨ ਵਾਸਤੇ ਆਇਆ ਹਾਂ, ਪਾਪੀਆਂ ਦੀ ਜੜ੍ਹ ਪੁੱਟਣ ਵਾਸਤੇ ਆਏ ਹਾਂ। ਸੋ ਹਿੰਦੂਆਂ ਉੱਤੇ ਜ਼ੁਲਮ ਨੂੰ ਹਟਾਉਣ ਵਾਸਤੇ, ਹਿੰਦੂ ਕੌਮ ਵਿੱਚ ਜਾਗਰਤ ਪੈਦਾ ਕਰਨ ਵਾਸਤੇ ਆਪ ਜੀ ਨੇ ਜਮਨਾ ਦੇ ਕੰਢੇ ਅਤੇ ਇੱਕ ਸੁੰਦਰ ਜਗ੍ਹਾ ਵੇਖ ਕੇ ਡੇਰਾ ਲਾਇਆ ਅਤੇ 52 ਕਵੀ ਰੱਖ ਕੇ ਉਹਨਾਂ ਪਾਸੋਂ ਪਿਛਲਾ ਇਤਿਹਾਸ ਸਾਰਾ ਪੰਜਾਬੀ ਗੁਰਮੁਖੀ ਵਿੱਚ ਲਿਖਵਾਇਆ ਅਤੇ ਇਸ ਜਗ੍ਹਾ ਦਾ ਨਾਮ ਅੱਜ ਕੱਲ੍ਹ ਪਾਉਂਟਾ ਸਾਹਿਬ ਹੈ। ਸੋ ਜਿੱਥੇ ਮਹਾਤਮਾ ਬੁੱਧ ਦੇ ਵੇਦਾਂ ਨੂੰ ਖੰਡਨ ਕੀਤਾ ਸੀ ਅਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਵੇਦਾਂ ਨੂੰ ਅਤੇ ਦੇਵਤਿਆਂ ਨੂੰ ਸੱਚਾ ਦੱਸਿਆ ਅਤੇ 24 ਅਵਤਾਰ ਹੋਰ ਜਿੰਨੇ ਦੇਵੀ ਦੇਵਤੇ ਸਨ, ਉਹਨਾਂ ਸਾਰਿਆਂ ਦਾ ਜੀਵਨ ਦਸਮ ਗ੍ਰੰਥ ਵਿੱਚ ਲਿਖਾਇਆ। ਸੋ ਇੱਕ ਪਾਸੇ ਤਾਂ ਇਸ ਤਰ੍ਹਾਂ ਭਾਰਤ ਦਾ ਪੁਰਾਣਾ ਇਤਿਹਾਸ ਗੁਰਮੁਖੀ ਵਿੱਚ ਕਰ ਦਿੱਤਾ ਅਤੇ ਫਿਰ ਸ੍ਰੀ ਸਤਿਗੁਰੂ ਨਾਨਕ ਦੇਵ ਜੀ ਦੀ ਚਲਾਈ ਮਰਿਆਦਾ ਅਨੁਸਾਰ ਆਪ ਜੀ ਨੇ ਸਭ ਜਾਤਾਂ ਦਾ ਲੰਗਰ ਇੱਕ ਕਰਕੇ ਨਾਲ ਹੀ ਗਰੀਬ ਗੁਰਬਿਆਂ ਨੂੰ ਆਪਣੇ ਨਾਲ ਮਿਲਾ ਕੇ ਇੱਕ ਬਾਟੇ ਵਿੱਚ ਅੰਮ੍ਰਿਤ ਛਕਾ ਕੇ ਸਭ ਨੂੰ ਇੱਕ ਜਗ੍ਹਾ ਕਰ ਦਿੱਤਾ ਅਤੇ ਫਿਰ ਹਿੰਦੂ ਰਾਜਿਆਂ ਨੂੰ ਵੀ ਕਿਹਾ ਕਿ ਆਪ ਵੀ ਇਹਨਾਂ ਨਾਲ ਮਿਲ ਜਾਓ ਤਾਂ ਤੁਹਾਡੇ 'ਤੇ ਜੋ ਮੁਸਲਮਾਨ ਰਾਜੇ ਜ਼ੁਲਮ ਕਰਦੇ ਨੇ, ਉਹਨਾਂ ਜ਼ੁਲਮਾਂ ਤੋਂ ਆਪ ਸਦਾ ਵਾਸਤੇ ਬਚ ਜਾਓਗੇ। ਸੋ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਇਹ ਗੱਲ ਸੁਣ ਕੇ ਪਹਾੜੀ ਰਾਜਿਆਂ ਨੇ ਕਿਹਾ ਕਿ ਅਸੀਂ ਤਾਂ ਆਪ ਨਾਲ ਮਿਲ ਸਕਦੇ ਹਾਂ ਜੇਕਰ ਆਪ ਜੀ ਇਹਨਾਂ ਨੀਚ ਜਾਤਾਂ ਨੂੰ ਇੱਕ ਪੰਗਤ ਵਿੱਚ ਬਿਠਾ ਕੇ ਨਾ ਛਕਾਓ। ਸੋ ਪਹਾੜੀ ਰਾਜਿਆਂ ਦੀ ਇਹ ਗੱਲ ਸੁਣ ਕੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਕਿ ਇਹਨਾਂ ਨੂੰ ਸ੍ਰੀ ਸਤਿਗੁਰੂ ਨਾਨਕ ਦੇਵ ਜੀ ਤੇ ਸ੍ਰੀ ਗੁਰੂ ਅਮਰਦਾਸ ਜੀ ਤੇ ਸ੍ਰੀ ਗੁਰੂ ਅਰਜਨ ਸਾਹਿਬ ਜੀ ਨਾਲ ਮਿਲਾ ਗਏ ਨੇ ਅਤੇ ਇਸ ਵਾਸਤੇ ਮੇਰੇ ਵੱਸ ਤੋਂ ਇਹ ਗੱਲ ਬਾਹਰ ਹੈ ਅਤੇ ਮੈਂ ਇਹਨਾਂ ਨੂੰ ਕਿਸੇ ਤਰ੍ਹਾਂ ਵੀ ਵੱਖਰਾ ਨਹੀਂ ਕਰ ਸਕਦਾ। ਸੋ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਣਾ ਪ੍ਰੋਗਰਾਮ ਜਾਰੀ ਰੱਖਿਆ ਅਤੇ ਇਸ ਗੱਲ ਤੋਂ ਗੁੱਸੇ ਹੋ ਕੇ ਪਹਾੜੀ ਰਾਜਿਆਂ ਨੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨਾਲ ਲੜਾਈ ਸ਼ੁਰੂ ਕਰ ਦਿੱਤੀ। Guru Gobind Singh Ji ਦੀ ਜਿੱਤ ਹੋਈ ਅਤੇ ਪਹਾੜੀ ਰਾਜੇ ਹਾਰ ਗਏ। ਸੋ ਇਸ ਤਰ੍ਹਾਂ ਤਿੰਨ ਚਾਰ ਲੜਾਈਆਂ ਕਰਕੇ ਪਹਾੜੀ ਰਾਜੇ ਹਾਰ ਗਏ ਤਾਂ ਫਿਰ ਇਹਨਾਂ ਨੇ ਔਰੰਗਜ਼ੇਬ ਤੋਂ ਮਦਦ ਮੰਗੀ ਅਤੇ ਕਈ ਹਜ਼ਾਰ ਰੁਪਈਏ ਅਤੇ ਇੱਕ ਹਿੰਦੂ ਲੜਕੀ ਖੂਬਸੂਰਤ ਪਹਾੜੀ ਰਾਜਿਆਂ ਨੇ ਵਜ਼ੀਰ ਖਾਂ ਨੂੰ ਦੇ ਕੇ ਉਸ ਨੂੰ ਵੀ ਆਪਣੇ ਨਾਲ ਮੇਲ ਲਿਆ। ਤਾਂ ਵਜ਼ੀਰ ਖਾਨ ਨੇ ਵੀ ਬਹੁਤ ਸਾਰੀ ਫੌਜ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨਾਲ ਲੜਨ ਵਾਸਤੇ ਭੇਜ ਦਿੱਤੀ ਅਤੇ ਅਖੀਰ ਇਹਨਾਂ ਨੇ ਧੋਖੇ ਨਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਤੋਂ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੁਡਵਾ ਲਿਆ।
ਤੇ ਨਤੀਜਾ ਇਹ ਹੋਇਆ ਕਿ ਆਪ ਜੀ ਦੇ ਚਾਰੇ ਸਾਹਿਬਜ਼ਾਦੇ ਤੇ ਮਾਤਾ ਜੀ ਤੇ ਅਖੀਰ ਆਪ ਜੀ ਨੂੰ ਵੀ ਮੁਸਲਮਾਨ ਹਕੂਮਤ ਨੇ ਸ਼ਹੀਦ ਕਰ ਦਿੱਤਾ। ਸੋ ਸ੍ਰੀ Guru Gobind Singh ji ਨੇ ਆਪਣਾ ਸਾਰਾ ਕੁਝ ਹੀ ਹਿੰਦੂ ਧਰਮ ਤੋਂ ਕੁਰਬਾਨ ਕਰ ਦਿੱਤਾ ਸੀ ਅਤੇ ਆਪ ਜੀ ਦੇ ਚਲਾਏ ਪ੍ਰੋਗਰਾਮਾਂ ਅਨੁਸਾਰ ਸਿੱਖਾਂ ਨੇ ਮੁਸਲਮਾਨ ਹਕੂਮਤ ਨਾਲ ਜੰਗ ਜਾਰੀ ਰੱਖਿਆ ਅਤੇ ਅਖੀਰ ਸ੍ਰੀ Guru Gobind Singh Ji ਦਾ ਵਾਕ ਪੂਰਾ ਹੋਇਆ ਅਤੇ ਮੁਸਲਮਾਨਾਂ ਦੇ ਰਾਜ ਦੀਆਂ ਜੜ੍ਹਾਂ ਸਿੰਘਾਂ ਨੇ ਪੁੱਟ ਸੁੱਟੀਆਂ।